ਪਿਆਰੇ ਦਰਸ਼ਕੋ, ਜੋ ਕਿ ਪੰਚਾਇਤੀ ਚੋਣਾਂ ਦਾ ਪੂਰਾ ਜੋਰ ਸ਼ੋਰ ਨਾਲ ਕੰਮ ਸ਼ੁਰੂ ਹੋ ਚੁੱਕਿਆ ਹੈ। ਅੱਜ ਆਖਰੀ ਦਿਨ ਸੀ ਤੇ ਜਿਹਨੇ ਕਾਗਜ਼ ਵਾਪਸ ਲੈਣੇ ਸੀ, ਉਹਨਾਂ ਨੇ ਕਾਗਜ਼ ਵਾਪਸ ਵੀ ਲੈ ਲਏ ਨੇ ਤੇ ਜਿਹੜੇ ਉਮੀਦਵਾਰ ਮੈਦਾਨ ਵਿੱਚ ਆ ਗਏ ਨੇ, ਉਹ ਹੁਣ ਪੂਰੇ ਆਪਣੀ ਜਿੱਤ ਲਈ ਡਟ ਚੁੱਕੇ ਨੇ। ਅੱਜ ਮੈਂ ਪਿੰਡ ਡੱਲੇ ਵਿਖੇ ਪਹੁੰਚਿਆ ਤੇ ਇੱਥੇ ਜਿਹੜੇ ਉਮੀਦਵਾਰ ਨੇ, ਉਹ ਪਹਿਲਾਂ ਵੀ ਦੋ ਵਾਰ ਸਰਪੰਚ ਰਹਿ ਚੁੱਕੇ ਨੇ। ਅ, ਅਕਾਲੀ ਦਲ ਦੇ ਉਹ ਸਰਗਰਮ ਆਗੂ ਨੇ ਤੇ ਇਲਾਕੇ ਦੇ ਵਿੱਚ ਉਹਨਾਂ ਦਾ ਪੂਰਾ ਰੁਤਬਾ ਵਾ। ਮੇਰੀ ਮੁਰਾਦ ਚੰਦ ਸਿੰਘ ਜੀ ਡੱਲਾ। ਚੰਦ ਸਿੰਘ ਜੀ ਡੱਲਾ, ਸਭ ਤੋਂ ਪਹਿਲਾ ਸਵਾਲ ਤਾਂ ਇਹੀ ਆ ਵੀ ਅੱਜ ਆਖਰੀ ਦਿਨ ਸੀਗੀ ਤੇ ਕਿਵੇਂ ਲੱਗਿਆ ਤੁਹਾਨੂੰ, ਚੋਣ ਨਿਸ਼ਾਨ ਮਿਲ ਗਿਆ ਜਾਂ ਤੇ ਤੇ ਜਿਹੜੇ ਅ, ਕਿਸੇ ਵਿਰੋਧੀ ਜਾਂ ਕਿਸੇ ਨੇ ਅ, ਕਾਗਜ਼ ਰੱਖ- ਅ, ਕੀਤੇ ਸੀ ਤੁਹਾਡੇ ਮੁਕਾਬਲੇ 'ਚ, ਉਹ ਕਿਸੇ ਨੇ ਚੁੱਕੇ ਆ ਜਾਂ ਤੁਹਾਡਾ ਕਿਵੇਂ ਉਹ ਕਾਗਜ਼ੀ ਜਿਹੜੀ ਕਾਰਵਾਈ ਹੈ ਸਾਰੀ, ਉਹ ਕਿਵੇਂ ਉਹ ਪੂਰੀ ਹੋਈ, ਤੁਸੀਂ ਉਹਦੇ ਬਾਰੇ ਪਹਿਲਾਂ ਜਾਣ ਜਾਣਕਾਰੀ ਦਿਓ।
ਸ਼ਿੰਦਾ ਜੀ, ਪਹਿਲਾਂ ਤਾਂ ਮੈਂ ਤੁਹਾਡੇ ਮਾਧਿਅਮ ਰਾਹੀਂ ਸਾਰੇ ਦਰਸ਼ਕਾਂ ਨੂੰ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਿੰਦਾ ਜੀ, ਵੈਸੇ ਤਾਂ ਪੰਜਾਬ ਦੇ ਵਿੱਚ ਹੀ ਤੁਸੀਂ ਅਖਬਾਰਾਂ ਪੜ੍ਹੀਆਂ, ਬਹੁਤ ਸਾਰੀਆਂ ਸਰਕਾਰ ਵੱਲੋਂ ਧੱਕੇਸ਼ਾਹੀਆਂ ਕੀਤੀਆਂ ਗਈਆਂ, ਪਰ ਸਾਡੇ ਹਲਕੇ ਦੇ ਵਿੱਚ ਮੈਂ ਸਾਡੇ ਅਫਸਰ ਸਾਹਿਬਾਨਾਂ ਦਾ ਧੰਨਵਾਦ ਕਰਦਾ। ਉੱਥੇ ਮੈਂ ਸਾਡੇ ਸਾਬਕਾ ਐਮਐਲਏ ਕਲੇਰ ਸਾਹਿਬ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਬੜੀ ਜਹਿਦ ਕਰਕੇ ਸਾਡੇ ਕਾਗਜ਼ ਬਚਾਏ।
ਕਿਉਂ?
ਬੜਾ ਜ਼ੋਰ ਲਾਇਆ ਗਿਆ ਸਰਕਾਰ ਵੱਲੋਂ, ਐਮਐਲਏ ਸਾਹਿਬ ਵੱਲੋਂ ਕਿ ਕਿਸੇ ਤਰੀਕੇ ਨਾਲ ਜਿਹੜੇ ਕਾਗਜ਼ ਆ, ਉਹ ਖਾਸ ਕਰਕੇ ਮੇਰੇ ਪਿੰਡ ਦੇ ਰੱਦ ਕੀਤੇ ਜਾਣ।
ਅੱਛਾ।
ਹਰ ਤਰ੍ਹਾਂ ਨਾਲ ਦੋ ਦਿਨ ਸਾਡੀ ਜ਼ੋਰ ਅਜ਼ਮਾਈ ਹੋਈ, ਪਰ ਅੱਜ ਗੁਰੂ ਮਹਾਰਾਜ ਦੀ ਕਿਰਪਾ ਨਾਲ ਚੰਗੇ ਪ੍ਰਸ਼ਾਸਕ ਅਧਿਕਾਰੀਆਂ ਦੇ ਆਸ਼ੀਰਵਾਦ ਸਦਕਾ ਮੈਂ ਸਮਝਦਾ ਕਿ ਸਾਡੀ ਦੋ ਦਿਨ ਦੀ ਜਦੋਜਹਿਦ ਨਾਲ, ਕਲੇਰ ਸਾਹਿਬ ਦੇ ਆਸ਼ੀਰਵਾਦ ਸਦਕਾ, ਉਹਨਾਂ ਨੇ ਬੜਾ ਸਹਿਯੋਗ ਦਿੱਤਾ ਦੋ ਦਿਨ ਸਾਡਾ, ਸਾਨੂੰ ਅਹਿਸਾਸ ਹੋਇਆ ਕਿ ਵਾਕਈ ਲੀਡਰ ਸਾਨੂੰ ਇਹੋ ਜਿਹਾ ਚਾਹੀਦਾ ਤੇ ਸਾਨੂੰ ਅੱਜ ਚੋਣ ਨਿਸ਼ਾਨ ਮਿਲ ਗਿਆ। ਮੈਂ ਤਾਂ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਕਿ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਹੀ ਇਹ ਸਾਰਾ ਮੈਂ ਜੰਗ ਜਿੱਤੀ ਆ। ਮੈਂ ਸਮਝਦਾ ਕਿ ਅੱਜ ਗੁਰੂ ਦੀ ਕਿਰਪਾ ਨਾਲ, ਡੱਲੇ ਨਗਰ ਦੇ ਲੋਕਾਂ ਦੇ ਸਹਿਯੋਗ ਸਦਕਾ ਮੈਂ ਆਪਦੀ ਜਿਹੜੀ ਚੋਣ ਦੀ ਜੰਗ ਆ, ਉਹ ਤਕਰੀਬਨ ਸੱਠ ਪੈਂਹਠ ਪਰਸੈਂਟ ਜਿੱਤ ਗਿਆ, ਕਿਉਂਕਿ ਮੈਨੂੰ ਬਹੁਤ ਵੱਡਾ ਡਰ ਸੀ ਇਸ ਗੱਲ ਦਾ ਕਿ ਇਹ ਜੋ ਉਹਨਾਂ ਨੇ ਦੋ ਤਿੰਨ ਦਿਨ ਮੇਰੇ ਨਾਲ ਭਾਣਾ ਵਰਤਾਇਆ, ਮੈਨੂੰ ਇਸ ਗੱਲ ਦਾ ਪਹਿਲਾਂ ਡਰ ਸੀ, ਸਾਡੇ ਲੋਕਾਂ ਨੂੰ ਡਰ ਸੀ, ਪਰ ਉਸ ਗੱਲ ਤੋਂ ਨਿਕਲ ਗਿਆ ਮੈਂ।
ਨਹੀਂ, ਤੁਹਾਨੂੰ ਇਹ ਡਰ ਕਿਉਂ ਸੀ?
ਕਿਉਂਕਿ ਸਰਕਾਰ ਦੇ ਪੱਲੇ ਤਾਂ ਕੁਛ ਸਹੀ ਨਹੀਂ, ਦੋ ਢਾਈ ਸਾਲਾਂ ਵਿੱਚ ਉਹਨਾਂ ਨੇ ਕੀਤਾ ਤਾਂ ਕੁਛ ਸਹੀ ਨਹੀਂ। ਉਹਨਾਂ ਨੇ ਆਪਦੇ ਵਰਕਰਾਂ ਨੂੰ ਜੇ ਅੱਜ ਤੱਕ ਜੋੜਿਆ ਸੀ ਤੇ ਇਹ ਕਹਿ ਕੇ ਜੋੜਿਆ ਸੀ ਨਾਲ ਕਿ ਤੁਹਾਨੂੰ ਅਸੀਂ ਸਰਪੰਚ ਬਣਾ ਦੇਣਾ, ਤੁਸੀਂ ਬੇਫਿਕਰ ਹੋ, ਧੱਕੇ ਨਹੀਂ ਬਣਾ ਦੇਣਾ, ਤੁਹਾਨੂੰ ਲੋਕਾਂ ਕੋਲ ਜਾਣ ਦੀ ਲੋੜ ਹੀ ਨਹੀਂ, ਕਿਉਂਕਿ ਉਹਨਾਂ ਕੋਲ ਕੋਈ ਮੁੱਦਾ ਹੀ ਨਹੀਂ। ਖਾਸ ਕਰਕੇ ਸਾਡੇ ਪਿੰਡ ਦੇ ਜਿਹੜੇ ਬੰਦੇ ਆ, ਅੱਜ ਕੈਂਡੀਡੇਟ ਆ ਸਰਪੰਚੀ ਦੇ, ਚਾਹੇ ਉਹ ਆਮ ਆਦਮੀ ਪਾਰਟੀ ਦੇ ਲੀਡਰ ਆ, ਉਹਨਾਂ ਨੇ ਦੋ ਢਾਈ ਸਾਲ ਤੁਸੀਂ ਦੇਖਿਆ ਹੋਣਾ ਪਿਛਲੇ ਦਿਨਾਂ ਦੇ ਵਿੱਚ ਸਾਡੇ ਨਗਰ ਦੇ ਸਰਪੰਚ ਸਾਹਿਬ ਨਿਰਮਲ ਸਿੰਘ ਤੇ ਪੰਚਾਇਤ ਵੱਲੋਂ ਬੜਾ ਪਿੱਟਿਆ ਗਿਆ ਕਿ ਸਾਨੂੰ ਦੋ ਸਾਲ ਤੋਂ ਕੰਮ ਨਹੀਂ ਕਰਨ ਦਿੱਤਾ ਜਾ ਰਿਹਾ। ਪੈਂਹਠ ਲੱਖ ਰੁਪਇਆ ਸਾਡੀ ਪੰਚਾਇਤ ਦੇ ਖਾਤੇ 'ਚ ਪਿਆ ਵਾ ਦੋ ਸਾਲਾਂ ਤੋਂ, ਉਹਨਾਂ ਨੂੰ ਲਾਉਣ ਨਹੀਂ ਦਿੱਤਾ ਜਾ ਰਿਹਾ। ਤੇ ਦੇਖੋ ਉਹਨਾਂ ਦੀ ਸੋਚ ਕੀ ਸੀ ਫਿਰ।
ਜਿਹੜੇ ਮੌਜੂਦੀ ਪ- ਮੌਜੂਦਾ ਪੰਚਾਇਤ ਨੂੰ ਕੰਮ ਨਹੀਂ ਕਰਨ ਦਿੱਤਾ ਦੋ ਸਾਲ, ਤੇ ਹੁਣ ਮੈਨੂੰ ਕਿੱਥੋਂ ਬਣਨ ਦੇਣਾ ਸੀ ਉਹਨਾਂ ਨੇ? ਮੈਨੂੰ ਇਸ ਗੱਲ ਦਾ ਡਰ ਸੀ, ਹੋਰ ਕੋਈ ਮੇਰੇ 'ਚ ਕਮੀ ਨਹੀਂ ਸੀ ਵੀ ਮੇਰੇ ਕਿਸੇ ਕਾਗਜ਼ਾਂ ਪੱਤਰਾਂ 'ਚ ਕਮੀ ਸੀ, ਕੋਈ ਮੇਰੇ ਤੇ ਕੋਈ ਐਲੀਗੇਸ਼ਨ ਸੀ। ਮੈਨੂੰ ਇਹੀ ਡਰ ਸੀ ਕਿ ਜਦੋਂ ਆਪਦੀ ਬਣਾਈ ਹੋਈ ਪੰਚਾਇਤ ਨੂੰ ਉਹ ਰੋਕ ਸਕਦੇ ਆ, ਉਹਦੇ ਨਾਲ ਧੱਕਾ ਕਰ ਸਕਦੇ ਆ, ਤੇ ਮੈਂ ਤਾਂ ਉਹਨਾਂ ਦਾ ਹੈ ਹੀ ਵਿਰੋਧੀ ਆ, ਮੈਂ ਤਾਂ ਉਹਨਾਂ ਦੇ ਟਾਰਗੇਟ ਤੇ ਸੀ। ਸੋ ਗੁਰੂ ਮਹਾਰਾਜ ਦੀ ਕਿਰਪਾ ਨਾਲ ਉਸ ਮੈਂ ਇਮਤਿਹਾਨ ਚੋਂ ਪਾਸ ਹੋ ਗਿਆ ਅੱਜ, ਮੈਨੂੰ ਇਸ ਗੱਲ ਦੀ ਖੁਸ਼ੀ ਵੀ ਆ।
ਅੱਛਾ, ਜਿਹੜੇ ਤੁਸੀਂ ਕਹਿੰਦੇ ਹੋ ਵੀ ਐਲੀਗੇਸ਼ਨ ਲਾਏ ਆ ਪਿਛਲੇ ਸਰਪੰਚ ਨੇ, ਨਿਰਮਲ ਸਿੰਘ ਧੀਰਾ ਨੇ, ਵੀ ਆਪ ਸਰਕਾਰ ਨੇ ਉਹਨਾਂ ਦੀ ਗ੍ਰਾਂਟ ਰੋਕ ਕੇ ਰੱਖੀ ਆ, ਤਾਂ ਕੀ ਉਹ ਤੁਹਾਡਾ ਸਮਰਥਨ ਕਰ ਰਹੇ ਆ?
ਇਹ ਤਾਂ ਜੀ ਤੁਸੀਂ ਨਿਰਮਲ ਸਿੰਘ ਤੋਂ ਪੁੱਛ ਲਓ, ਮੈਂ ਤਾਂ ਕਹੂੰਗਾ ਉਹਨੂੰ ਬਹੁਤ ਵਾਰੀ ਕਿਹਾ ਵੀ ਆ ਮੈਂ ਵੀ ਤੁਹਾਡਾ ਹੱਕ ਨਹੀਂ ਬਣਦਾ, ਤੁਹਾਡਾ ਹੱਕ ਬਣਦਾ ਚੰਦ ਸਿੰਘ ਦੀ ਸਪੋਰਟ ਕਰਨ ਦਾ, ਕਿਉਂਕਿ ਮੈਂ ਉਹਨਾਂ ਦੀ ਪੰਜ ਸਾਲ ਸਪੋਰਟ ਨਹੀਂ ਕੀਤੀ, ਪੂਰੀ ਸਪੋਰਟ ਕੀਤੀ ਹੈ, ਮੈਂ ਉਹਨਾਂ ਦਾ ਕੋਈ ਵਿਰੋਧ ਨਹੀਂ ਕੀਤਾ। ਪਰ ਜਿੱਦੇ ਤੋਂ ਇਹ ਆਮ ਆਦਮੀ ਪਾਰਟੀ ਵਾਲੇ ਲੀਡਰ ਸੱਤਾ ਦੇ ਵਿੱਚ ਆ ਗਏ ਨੇ, ਸਰਕਾਰ ਬਣ ਗਈ, ਤੇ ਇਹਨਾਂ ਨੇ ਨਾਕੇ ਦਮ ਕੀਤਾ ਹੋਇਆ ਸੀ ਸਾਡੀ ਪੰਚਾਇਤ ਦੇ। ਨਿਰਮਲ ਸਿੰਘ ਨੂੰ ਤੁਸੀਂ ਮਗਰਲੇ ਇੰਟਰਵਿਊਆਂ ਕੱਢ ਲਓ, ਉਹ ਪਿੱਟਦਾ ਸੀ ਇਸ ਗੱਲ ਨੂੰ ਕਿ ਮੈਨੂੰ ਛੱਪੜ ਦਾ ਕੰਮ ਨਹੀਂ ਕਰਨ ਦਿੱਤਾ ਜਾ ਰਿਹਾ, ਮੈਨੂੰ ਗ੍ਰਾਂਟ ਨਹੀਂ ਲ- ਲਾਉਣ ਦਿੱਤੀ ਜਾ ਰਹੀ। ਉਹਦੇ ਆਪ ਦੇ ਮੂੰਹ ਦੀ ਵਾਰਡਿੰਗ ਆ ਪਿਛਲੇ ਦਿਨਾਂ ਦੇ ਵਿੱਚ ਕਿ ਤੇਈ ਲੱਖ ਰੁਪਏ ਮੇਰਾ ਛੱਪੜ ਦਾ ਆਇਆ, ਉਹ ਰੋਕੀ ਰੱਖੇ ਇਹਨਾਂ ਨੇ ਦੋ ਸਾਲ, ਤੇ ਬਾਕੀ ਤਕਰੀਬਨ ਚਾਲੀ ਪੰਤਾਲੀ ਲੱਖ ਰੁਪਏ ਮੈਨੂੰ ਹੋਰ ਆਇਆ ਹੋਇਆ ਸੀ ਸੈਂਟਰ ਸਰਕਾਰ ਵੱਲੋਂ, ਤੇ ਇਹਨਾਂ ਨੇ ਲਾਉਣ ਨਹੀਂ ਦਿੱਤਾ, ਸਿਰਫ ਇਹੀ ਸੋਚ ਨਾਲ ਕਿ ਅਸੀਂ ਆਵਾਂਗੇ, ਅਸੀਂ ਲਾਵਾਂਗੇ ਜਾਂ ਖਾਵਾਂਗੇ। ਇਹ ਸੋਚ ਨਾਲ ਇਹਨਾਂ ਨੇ ਸਾਡੀ ਪੰਚਾਇਤ ਨੂੰ ਕੰਮ ਨਹੀਂ ਕਰਨ ਦਿੱਤਾ। ਪਰ ਹੁਣ ਇਹ ਉਹਨਾਂ ਦੀ ਸੋਚ ਆ ਕਿ ਉਹ ਸਾਡੀ ਮਦਦ ਉਹਨਾਂ ਨੂੰ ਕਰਨੀ ਚਾਹੀਦੀ ਆ ਕਿ ਜਿਨ੍ਹਾਂ ਨੇ ਕੰਮ ਰੋਕਿਆ ਪਿੰਡ ਦਾ ਉਹਨਾਂ ਦੀ ਕਰਨੀ ਚਾਹੀਦੀ ਹੈ। ਤਾਂ ਹੁਣ ਉਹਨਾਂ ਦੀ ਗੱਲ ਹੈ ਨਾ, ਹੱਥ ਉਹਨਾਂ ਦੀ ਸੋਚ ਆ ਨਾ। ਮੈਂ ਤਾਂ ਉਹਨੂੰ ਬੇਨਤੀ ਜ਼ਰੂਰ ਕਰਦਾ ਤੁਹਾਡੇ ਮੀਡੀਅਮ ਰਾਹੀਂ ਕਿ ਤੁਸੀਂ ਯਾਰ ਮੇਰੀ ਮਦਦ ਕਰੋ, ਮੈਂ ਹਮੇਸ਼ਾ ਤੁਹਾਡਾ ਸਾਥ ਦਿੱਤਾ, ਬੇਸ਼ੱਕ ਤੁਸੀਂ ਮੇਰੇ ਵਿਰੋਧੀ ਸੀ, ਰਾਜਨੀਤਿਕ ਵਿਰੋਧੀ ਮੈਂ ਮੰਨਿਆ ਉਹਨਾਂ ਨੂੰ, ਪਰ ਪਿੰਡ ਤੌਰ ਤੇ ਮੈਂ ਹਮੇਸ਼ਾ ਉਹਨਾਂ ਦਾ ਸਾਥ ਦਿੱਤਾ।
ਅੱਛਾ, ਤੁਸੀਂ ਕਿਹਾ ਵੀ ਤੁਹਾਡੇ ਕਾਗਜ਼ ਰੱਦ ਹੋਣੋਂ ਬਚ ਗਏ ਤੇ ਤੁਹਾਡੇ ਅ, ਚੌਕਸੀ ਦੇ ਨਾਲ, ਅ, ਤੇ ਤੁਸੀਂ ਕਿਹਾ ਵੀ ਪੈਂਹਠ ਪਰਸੈਂਟ ਅਸੀਂ ਚੋਣ ਜਿੱਤ ਲਈ ਆ, ਤੇ ਹੁਣ ਆਪਣੀ ਚੋਣ ਮੁਹਿੰਮ ਨੂੰ ਤੁਸੀਂ ਪਿੰਡ 'ਚ ਕਿਵੇਂ ਲੈ ਕੇ ਜਾਓਗੇ? ਅ, ਕੀ ਤੁਹਾਡੇ ਅ, ਮੁੱਦੇ ਹੈਗੇ ਆ ਜਿਹੜੇ ਤੁਸੀਂ ਲੋਕਾਂ ਨੂੰ, ਆਮ ਸਾਰੇ ਹੀ ਕਹਿੰਦੇ ਗਲੀਆਂ ਨਾਲੀਆਂ ਪੱਕੀਆਂ ਕਰਾਂਗੇ, ਆਹ ਕਰਾਂਗੇ, ਉਹ ਕਰਾਂਗੇ, ਇਹ ਤਾਂ ਆਮ ਰੂਟੀਨ ਦੀ ਗੱਲ ਆ, ਵੀ ਤੁਸੀਂ ਤੁਹਾਡੇ ਮਤਲਬ ਦਿਮਾਗ ਦੇ ਵਿੱਚ ਕਿਹੜੀ ਗੱਲ ਆ ਵੀ ਜਿਹੜੇ ਕੰਮ ਹੋਣੇ ਚਾਹੀਦੇ ਪਿੰਡ 'ਚ ਰਹਿੰਦੇ ਆ ਜੀ?
ਸਿੰਦਾ ਜੀ, ਮੈਂ ਨਾ ਸਭ ਤੋਂ ਪਹਿਲਾਂ ਤਾਂ ਮੈਂ ਪੰਦਰਾਂ ਸਾਲ ਤਕਰੀਬਨ ਬਾਬੇ ਦੀ ਕਿਰਪਾ ਨਾਲ, ਲੋਕਾਂ ਦੇ ਸਹਿਯੋਗ ਨਾਲ ਮੈਂ ਪਿੰਡ ਦਾ ਕੰਮ ਕੀਤਾ। ਤੁਸੀਂ ਮੇਰੇ ਗੁਆਂਢੀ ਆ। ਇਹ ਅੱਜ ਗਲੀਆਂ ਨਾਲੀਆਂ ਦੀ ਗੱਲ ਤਾਂ ਕਰਦੇ ਆ, ਪਰ ਜਦੋਂ ਮੈਂ ਬਣਿਆ ਸੀ ਉਦੋਂ ਗਲੀਆਂ ਨਾਲੀਆਂ ਵੀ ਕੱਚੀਆਂ ਸੀ। ਅਸੀਂ ਬਹੁਤ ਵੱਡਾ ਵਿਕਾਸ ਕੀਤਾ, ਬਹੁਤ ਡਿਵੈਲਪਮੈਂਟ ਕੀਤੀ ਆ ਜਿਹੜੀ ਆਮ ਪਿੰਡਾਂ ਦੇ ਵਿੱਚ ਅੱਜ ਵੀ ਨਹੀਂ। ਚਾਹੇ ਉਹ ਵਾਟਰ ਬਾਕਸ ਲੱਗਿਆ ਮੇਰੇ ਪਿੰਡ 'ਚ, ਚਾਹੇ ਉਹ ਕਮਿਊਨਿਟੀ ਹਾਲ ਬਣਾਇਆ ਗਿਆ ਗਰੀਬ ਲੋਕ ਲੜਕੀਆਂ ਦੇ ਵਿਆਹਾਂ ਲਈ, ਹਰ ਪਰਿਵਾਰ, ਸਧਾਰਨ ਪਰਿਵਾਰ ਕੋਈ ਵੀ ਕਰ ਸਕਦਾ, ਠੀਕ ਆ ਜੀ। ਪਲੱਸ ਟੂ ਦਾ ਸਕੂਲ ਬਣਾਇਆ ਗਿਆ, ਸੀਵਰੇਜ ਦਾ ਪ੍ਰਬੰਧ ਕੀਤਾ ਗਿਆ, ਬਹੁਤ ਸਾਰੇ ਨਾਲੇ ਵੱਡੇ ਵੱਡੇ ਬਣਾਏ ਗਏ।
ਕਿਸਾਨਾਂ ਲਈ ਮੈਂ ਉਹਨਾਂ ਦੇ ਖੇਤਾਂ ਦੇ ਵਿੱਚ ਪਾਣੀ ਲਾਉਣ ਲਈ ਖਾਲੇ ਪੱਕੇ ਬਣਾਏ, ਹੋਰ ਬੜੀਆਂ ਵੱਡੀਆਂ ਗਰਾਂਟਾਂ, ਸਾਰਾ ਪਿੰਡ ਮੈਂ ਸੜਕਾਂ ਪਾਈਆਂ, ਕੋਈ ਐਂ ਨਹੀਂ ਗੱਲਾਂ ਗਲੀਆਂ ਹੀ, ਸੜਕਾਂ ਪਾਈਆਂ ਪਿੰਡ ਵਿੱਚ ਦੀ, ਹੋਰ ਬੜੀ ਵੱਡੀ ਡਿਵੈਲਪਮੈਂਟ ਕੀਤੀ ਆ ਮੈਂ। ਤੁਸੀਂ ਦੇਖਦੇ ਆ ਅੱਜ ਹਰ ਪੰਜਾਬ ਦਾ ਵਾਸੀ ਕੀ ਸਾਰੇ ਦੁਨੀਆ ਦੇ ਵਾਸੀ ਕਹਿੰਦੇ ਆ ਕਿ ਹਰ ਪਿੰਡ ਦੇ ਵਿੱਚ ਦਰਖਤ ਵੱਧ ਹੋਣੇ ਚਾਹੀਦੇ ਆ, ਤੇ ਮੈਂ ਐਨ ਆਰ I committee ਦੇ ਸਹਿਯੋਗ ਸਾਥ ਬਹੁਤ ਵੱਡੇ ਦਰਖਤਾਂ ਦੀ ਇੱਥੇ ਮੁਹਾਰ ਸਾਡੇ ਪਿੰਡ ਦੇ ਤੁਸੀਂ ਲੰਘਦੇ ਆ ਦੇਖਿਆ ਕਿ ਜਿੰਨੇ ਸਾਡੇ ਪਿੰਡ ਦੇ ਵਿੱਚ ਦਰਖਤ ਆ ਸ਼ਾਇਦ ਕਿਸੇ ਪੰਜਾਬ ਦੇ ਪਿੰਡ 'ਚ ਨਹੀਂ। ਸੋ ਮੇਰੀ ਇੱਕ ਮੇਰੀ ਸੋਚ ਆ ਕਿ ਆਪਦੇ ਪਿੰਡ ਨੂੰ ਬਾਕੀ ਲੋਕਾਂ ਨਾਲੋਂ ਵਿਲੱਖਣ ਕਰਨਾ। ਦੇਖੋ ਪੰਜਾਂ ਸਾਲਾਂ ਦੇ ਸਾਡੇ ਬੇਸ਼ੱਕ ਪੰਚਾਇਤ ਦੀ ਮੈਂ ਸਮਝਦਾ ਕਮੀ ਵੀ ਸੀ, ਪਰ ਮੈਂ ਹੁਣ ਸਮਝਦਾ ਕਿ ਦੋ ਤਿੰਨ ਸਾਲ ਤੋਂ ਤਾਂ ਝਾੜੂ ਵਾਲੀ ਸਰਕਾਰ ਨੇ ਕੰਮ ਹੀ ਨਹੀਂ ਕਰਨ ਦਿੱਤਾ ਪੰਚਾਇਤ ਨੂੰ, ਕਿ ਛੱਪੜ ਨਹੀਂ ਸਾਫ਼ ਹੋਇਆ। ਮੈਂ ਸਭ ਤੋਂ ਪਹਿਲਾਂ ਤਾਂ ਸਾਡੇ ਪਿੰਡ ਦਾ ਛੱਪੜ ਨੂੰ ਸਾਫ਼ ਕਰਨਾ, ਉਹਨੂੰ ਬਹੁਤ ਵਧੀਆ ਮੇਰੇ ਮਨ ਦੀ ਭਾਵਨਾ, ਜੇ ਗੁਰੂ ਨੇ ਸੇਵਾ ਦਾ ਮੌਕਾ ਦਿੱਤਾ ਉਹਨੂੰ ਸਾਫ਼ ਕਰਨਾ, ਵਧੀਆ ਬਣਾਉਣਾ, ਮੰਡੀ ਆ ਕਿਸਾਨਾਂ ਦੀ ਉਹਨੂੰ ਠੀਕ ਕਰਨਾ। ਤੇ ਇੱਕ ਮੇਰੇ ਮਨ ਦੀ ਭਾਵਨਾ ਵਾ, ਅੱਜ ਸਾਰੇ ਲੋਕ ਜਦੋਂ ਵੋਟਾਂ ਲੈਂਦੇ ਆ ਨਾ, ਇਹਨੂੰ ਬੜਾ ਵੱਡਾ ਮੁੱਦਾ ਬਣਾਇਆ ਜਾਂਦਾ ਕਿ ਅਸੀਂ ਪਿੰਡ ਦੇ ਵਿੱਚੋਂ ਨਸ਼ਾ ਬੰਦ ਕਰ ਦਿਆਂਗੇ, ਅਸੀਂ ਐਂ ਕਰ ਦਿਆਂਗੇ। ਪਰ ਜੇ ਗੁਰੂ ਨੇ ਮੈਨੂੰ ਸਮਾਂ ਦਿੱਤਾ ਤੇ ਮੈਂ ਜਿਹੜੇ ਨੌਜਵਾਨ ਇਸ ਦਲਦਲ ਦੇ ਵਿੱਚ ਫਸੇ ਆ ਉਹਨਾਂ ਨੂੰ ਪਿੰਡ ਦੇ ਐਨ ਆਰ I ਵੀਰਾਂ ਦੇ ਸਹਿਯੋਗ ਸਦਕਾ, ਮੈਨੂੰ ਬਹੁਤ ਸਮਰਥਨ ਹੈ ਐਨ ਆਰ I ਵੀਰਾਂ ਦਾ, ਨਗਰ ਨਿਵਾਸੀਆਂ ਦੇ ਸਹਿਯੋਗ ਨਾਲ, ਗੁਰਦੁਆਰਾ ਪ੍ਰਬੰਧਕ ਕਮੇਟੀਆਂ ਦੇ ਸਹਿਯੋਗ ਨਾਲ, ਹੋਰ ਜਿਹੜੇ ਸਮਾਜ ਸੇਵੀ ਲੋਕ ਉਹਨਾਂ ਦੇ ਸਹਿਯੋਗ ਨਾਲ ਮੈਂ ਇੱਕ ਬਹੁਤ ਵੱਡਾ ਉਪਰਾਲਾ ਕਰਨ ਜਾ ਰਿਹਾ ਕਿ ਉਸ ਨਸ਼ ਜਿਹੜੇ ਨੌਜਵਾਨ ਦਲਦਲ 'ਚ ਫਸੇ ਉਹਨਾਂ ਨੂੰ ਉਹ 'ਚੋਂ ਕੱਢਣਾ ਤੇ ਪਿੰਡ 'ਚੋਂ ਨਸ਼ੇ ਦੀ ਬਿਲਕੁਲ ਰੋਕਥਾਮ ਕਰਨੀ ਵਧੀਆ ਤਰੀਕੇ ਨਾਲ। ਖਾਸ ਕਰਕੇ ਮੈਂ ਚਿੱਟੇ ਦੀ ਗੱਲ ਕਰਦਾ ਕਿਉਂਕਿ ਬਹੁਤ ਵੱਡੀ ਸਾਡੇ ਕਲੰਕੀ ਆ ਨੌਜਵਾਨਾਂ 'ਤੇ। ਮੈਂ ਉਹਨਾਂ ਦੇ ਵਾਸਤੇ ਮੇਰਾ ਇੱਕੋ ਮਿਸ਼ਨ ਆ ਕਿ ਜੇ ਮੈਨੂੰ ਮੌਕਾ ਮਿਲਿਆ ਤਾਂ ਮੈਂ ਉਹਨਾਂ ਦੀ ਮਾ ਸੇਵਾ ਕਰਕੇ ਭਾਵਨਾ ਦੇ ਨਾਲ ਉਹਨਾਂ ਨੂੰ ਉਹਨਾਂ 'ਤੇ ਪ੍ਰਚਾਰ ਕਰਕੇ, ਉਹਨਾਂ ਦੇ ਦਿਮਾਗ 'ਚ ਗੱਲ ਬਹਾ ਕੇ, ਉਹਨਾਂ ਦੀ ਡਾਕ ਮੈਡੀਕਲ ਸਹਾਇਤਾ ਕਰਕੇ ਉਹਨਾਂ ਨੂੰ ਇਸ ਦਲਦਲ 'ਚ ਵਿੱਚੋਂ ਕੱਢਣਾ ਚਾਹੁੰਦਾ, ਤਾਂ ਕਿ ਹਰ ਮਾਂ ਦਾ ਜਿਹੜਾ ਸੁਪਨਾ ਵਾ, ਹਰ ਬਾਪ ਦਾ ਜਿਹੜਾ ਸੁਪਨਾ ਵਾ ਕਿ ਸਾਡੇ ਬੱਚਾ ਵਧੀਆ ਹੋਵੇ, ਮੇਰੀ ਮਨ ਦੀ ਤਮੰਨਾ ਵਾ, ਬਾਕੀ ਕਰਾਉਣਾ ਗੁਰੂ ਨੇ, ਮੈਂ ਜ਼ਰੂਰ ਇਸ ਗੱਲ 'ਤੇ ਪਹਿਰਾ ਦੇਣਾ, ਇਹ ਮੇਰੀ ਵੱਡੀ ਭਾਵਨਾ।
ਤੁਸੀਂ ਇਹ ਗੱਲ ਕਹੀ ਆ ਵੀ ਚ- ਖਾਸ ਕਰਕੇ ਚਿੱਟੇ ਨਸ਼ੇ ਤੇ ਇਹ ਕੰਮ ਕਰਨਾ ਵਾ, ਇਹ ਪਿਛਲੀਆਂ ਸਰਕਾਰਾਂ 'ਚ ਵੀ ਵਿਕਦਾ ਆਇਆ ਤੇ ਆ- ਆਪ ਜਿਹਦੀ ਸਰਕਾਰ ਬਣੀ ਆ ਉਹਨੇ ਤਾਂ ਇਹ ਇਸੇ ਮੁੱਦੇ ਤੇ ਲੜਾਈ ਲੜੀ ਸੀ ਵੀ ਅਸੀਂ ਹਫ਼ਤਿਆਂ ਦੇ ਵਿੱਚ ਇਹ ਨਸ਼ਾ ਖਤਮ ਕਰ ਦਿਆਂਗੇ। ਅੱਜ ਤਿੰਨ ਸਾਲ ਦੇ ਲਗਭਗ ਸਰਕਾਰ ਨੂੰ ਹੋ ਗਏ, ਨਸ਼ਾ ਅ, ਸ਼ਰੇਆਮ ਵਿਕਦਾ ਵਾ, ਸੌਖੇ ਢੰਗ ਨਾਲ ਵਿਕਦਾ। ਮਤਲਬ ਜੇ ਸਰਕਾਰ ਦਾ ਕੋਈ ਸਹਿਯੋਗ ਨਹੀਂ ਤਾਂ ਤੁਸੀਂ ਕਿਵੇਂ ਇਹਨੂੰ ਮਤਲਬ ਹੱਲ ਕਰੋਗੇ? ਕੀ ਤੁਹਾਨੂੰ ਲੱਗਦਾ ਵੀ ਸਰਕਾਰ ਹੱਲ ਕਰ ਰਹੀ ਆ?
ਸ਼ਿੰਦਾ ਜੀ ਸ਼ਿੰਦਾ ਜੀ, ਮੈਂ ਤਾਂ ਨਾ ਗੱਲ ਕਰ ਲਈ, ਮੈਂ ਕੋਈ ਰਾਜਨੀਤੀ ਨਹੀਂ ਕਰਨੀ ਚਾਹੁੰਦਾ ਇਹਦੇ 'ਤੇ। ਮੇਰੇ ਮਨ ਦੀ ਭਾਵਨਾ ਵਾ ਕਿ ਮੈਂ ਨਾ ਤਾਂ ਕੋਈ ਸਰਕਾਰ ਆ, ਨਾ ਮੈਂ ਮੈਂ ਨਾ ਸਾਰੇ ਪੰਜਾਬ ਦੀ ਜ਼ਿੰਮੇਵਾਰੀ ਲੈ, ਮੈਂ ਤਾਂ ਆਪਦੇ ਪਿੰਡ 'ਚ ਨਾ ਮੈਂ ਕੈਂਪ ਲਾ ਕੇ ਲੋਕਾਂ ਨੂੰ ਸਿੱਖਿਆ ਦੇ ਕੇ ਉਹਨਾਂ ਦਾ ਜਿਹੜਾ ਸੋਚ ਆ ਉਹਨੂੰ ਉੱਚੀ ਕਰਕੇ ਮੈਂ ਤਾਂ ਆਪਦੇ ਪਿੰਡ ਦਾ ਸਿਰਫ ਇੱਕ ਗੱਲ ਆ, ਮੇਰੇ ਪਿੰਡ ਦੀ ਤਮੰਨਾ ਵਾ, ਮੈਂ ਆਪਦੇ ਪਿੰਡ ਨੂੰ ਠੀਕ ਕਰਨ ਦੀ ਕੋਸ਼ਿਸ਼ ਕਰੂੰਗਾ ਇੱਕ ਬਤੌਰ ਜ਼ਿੰਮੇਵਾਰ ਹੋਣ ਦੇ ਨਾਤੇ। ਹੋਰ ਮੈਂ ਜੇ ਤੁਸੀਂ ਕਹੋ ਵੀ ਸਾਰੇ ਪੰਜਾਬ ਨੂੰ, ਮੈਂ ਕਿਹੜਾ ਸੀਐਮ ਆ, ਠੀਕ ਹੈ ਨਾ, ਤੇ ਨਾ ਮੈਂ ਇਹ ਡਰਾਮੇ ਕਰਨ ਜਾਣਦਾ।
ਨਹੀਂ ਨਹੀਂ।
ਠੀਕ ਆ, ਰਾਜਨੀਤੀ ਹੁੰਦੀ ਆ, ਸਾਡੇ ਤੇ ਵੀ ਇਹ ਰਾਜਨੀਤੀਆਂ ਹੋਈਆਂ, ਪਰ ਗੁਰੂ ਮਹਾਰਾਜ ਦੀ ਕਿਰਪਾ ਨਾਲ।
ਨਹੀਂ ਨਹੀਂ ਅਸਲ ਮੇਰਾ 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 ਸਵਾਲ ਤਾਂ ਇਹ ਸੀਗਾ ਵੀ ਇਹ ਸਰਕਾਰ ਇਸ ਹੋ- ਤਰ੍ਹਾਂ ਹੋਣ ਦਾ ਚਾਈ ਸੀ ਕਿ ਅਸੀਂ ਨਸ਼ਿਆਂ ਨੂੰ ਬੰਦ ਕਰ ਦਿਆਂਗੇ, ਤੁਹਾਨੂੰ ਲੱਗਦਾ ਵੀ ਨਸ਼ੇ ਬੰਦ ਹੋਏ ਆ?
ਇਹ ਤਾਂ ਜੀ ਗੱਲ ਸੁਣ ਲਓ, ਇੱਕ ਇਹਨੇ ਇੱਕ ਗੱਲ ਗੱਲ ਕੀਤੀ ਹੈ, ਇਹਨਾਂ ਨੇ ਕਿਹੜੇ ਗੱਲ ਤੇ ਡਰਾਮਾ ਨਹੀਂ ਕੀਤਾ। ਅੱਜ ਲੋਕ ਫੇਲ ਕਾਹਤੋਂ ਇਹ ਸਰਕਾਰ, ਅੱਜ ਇਹਨਾਂ ਨੂੰ ਕਾਗਜ਼ ਰੱਦ ਕਰਨ ਦੀ ਲੋੜ ਕਿਉਂ ਪੈ ਰਹੀ ਹੈ? ਠੀਕ ਹੈ ਨਾ, ਜਿੰਨੀਆਂ ਇਹਨਾਂ ਨੇ ਵੱਡੀਆਂ ਗੱਲਾਂ ਕੀਤੀਆਂ ਇਹ ਸਾਰੇ ਡਰਾਮੇ ਸੀ, ਸਾਰੇ ਤੇ ਇਹਨਾਂ ਦਾ ਫੇਲੀਅਰ ਆ। ਦੱਸੋ ਕਿਹੜਾ ਵਾ? ਨਸ਼ੇ 'ਚ ਇਹ ਫੇਲ ਆ, ਵਿਕਾਸ ਦੇ ਮੁੱਦਿਆਂ 'ਚ ਇਹ ਫੇਲ ਆ, ਸਰ ਠੀਕ ਹੈ ਨਾ। ਤੇ ਕੋਈ ਵੀ ਤੁਸੀਂ ਦੇਖਦੇ ਆ ਕਿ ਅੱਜ ਲੁੱਟਾਂ ਖੋਹਾਂ, ਭ੍ਰਿਸ਼ਟਾਚਾਰ, ਕਿਹੜਾ ਮੁੱਦਾ ਵਾ? ਜਿਹੜੀਆਂ ਗੱਲਾਂ ਇਹਨਾਂ ਨੇ ਸਾਡੇ ਨੌਜਵਾਨਾਂ ਨੂੰ, ਆਮ ਲੋਕ ਜਿਹੜੇ ਪੜ੍ਹੇ ਲਿਖੇ ਸੀ ਉਹ ਜਾਂ ਆਮ ਪਿੰਡਾਂ ਵਾਲੇ ਲੋਕ ਸੀ, ਉਹਨਾਂ ਨੂੰ ਕਿਹਾ ਸੀ ਨੌਕਰੀਆਂ ਦੇਵਾਂਗੇ, ਪਰ ਕਿਹੜੇ ਗੱਲ 'ਚ ਇਹਨਾਂ ਨੇ ਪਾ ਕੀਤਾ? ਅੱਜ ਕਰਜ਼ਾ ਪੰਜਾਬ ਜਿਵੇਂ ਕਿੰਨਾ ਚੜਿਆ ਹੋਇਆ। ਮੈਂ ਤਾਂ ਆਮ ਕਹਿੰਦਾ ਹੁੰਦਾ ਕਿ ਯਾਰ ਜੇ ਤੁਸੀਂ ਹੁਣ ਅਸੀਂ ਆਪਾਂ ਮੈਂਬਰ ਚੁਣਨਾ, ਮੰਨ ਲਓ ਪਿੰਡ ਦੇ ਲੋਕਾਂ ਨੇ ਸਰਪੰਚ ਚੁਣਨਾ, ਆਪਾਂ ਕਿੰਨੀਆਂ ਗੱਲਾਂ ਦੇਖਦੇ ਹਾਂ ਕਿ ਬੰਦਾ ਕਰਪਟ ਤਾਂ ਨਹੀਂ, ਬੰਦਾ ਕੋਈ ਨਸ਼ਾ ਖਾਂਦਾ ਤਾਂ ਨਹੀਂ, ਬੰਦਾ ਚੋਰ ਤਾਂ ਨਹੀਂ, ਬੰਦਾ ਠੱਗ ਤਾਂ ਨਹੀਂ। ਪਰ ਯਾਰ ਅਸੀਂ ਸ਼ਰਾਬੀ ਬੰਦੇ ਨੂੰ ਸੀਐਮ ਬਣਾ ਲਿਆ। ਅਸੀਂ ਕਿੱਡੇ ਕਿੱਡੇ ਕਰਪਸ਼ਨ ਅੱਜ ਹੋ ਰਹੀ ਆ, ਐਮਐਲਏ ਕਿੱਡੇ ਕਿੱਡੇ ਕੀ ਨਹੀਂ ਹੋ ਰਿਹਾ। ਪਰ ਪਤਾ ਨਹੀਂ ਉਹ ਸੋਚ ਸੀ, ਪਤਾ ਨਹੀਂ ਲੋਕਾਂ ਦੇ ਗੁੱਸਾ ਸੀ। ਪਰ ਮੈਂ ਹੁਣ ਬੇਨਤੀ ਕਰਦਾ ਤੁਹਾਡੇ ਮਾਧਿਅਮ ਰਾਹੀਂ ਕਿ ਚੰਗੀਆਂ ਪੰਚਾਇਤਾਂ ਬਣਾਓ, ਕਿਉਂਕਿ ਬਹੁਤ ਵੱਡੀ ਗੱਲ ਹੁੰਦੀ ਆ ਪਿੰਡ ਦਾ ਕੰਮ ਕਰਨਾ, ਪਿੰਡ ਨੂੰ ਇੱਕ ਮੁੱਠ ਰੱਖਣਾ। ਪਿੰਡ 'ਚ ਬੜੀਆਂ ਵੱਡੀਆਂ ਸਮੱਸਿਆਵਾਂ ਆਉਂਦੀਆਂ, ਜਿਹੜੇ ਲੋਕਾਂ ਨੂੰ ਤਜਰਬਾ ਵਾ ਉਹੀ ਬੰਦੇ ਪਿੰਡ ਦਾ ਕੰਮ ਕਰ ਸਕਦੇ ਆ।
ਅੱਛਾ।
ਠੀਕ ਆ ਜੀ, ਹਰੇਕ ਦਾ ਕਰਦਾ ਹੁੰਦਾ ਕਿ ਮੈਂ ਸਰਪੰਚ ਬਣ ਜਾਂ, ਮੈਂ ਮੈਂਬਰ ਬਣ ਜਾਂ, ਪਰ ਮੈਚੁਰਿਟੀ ਹੈ ਜਿਹੜੀ ਬਹੁਤ ਜ਼ਰੂਰੀ ਹੈ, ਖਾਸ ਕਰਕੇ ਪ- ਪੰਚਾਇਤ ਦੇ ਵਿੱਚ।
ਅੱਛਾ, ਇਹ ਇਹ ਵਿਰੋਧੀ ਉਮੀਦਵਾਰ ਜੋ ਤੁਹਾਡੇ ਹੈਗੇ ਆ, ਉਹਨੂੰ ਤੁਸੀਂ ਕਿਵੇਂ ਲੈਂਦੇ ਹੋ?
ਮੈਂ ਤਾਂ ਜੀ ਦੇਖੋ, ਮੈਂ ਤਾਂ ਆਪਾਂ ਵਿਰੋਧੀ ਨੂੰ ਕੀ ਕਹਿਣਾ, ਵਿਰੋਧੀ ਦਾ ਆਪਦਾ ਮੇ- ਗੱਲ ਆ, ਮੇਰੀ ਆਪਦੀ ਆ। ਮੇਰਾ ਤਾਂ ਇੱਕੋ ਹੀ ਕੰਮ ਆ ਕਿ ਕੰਮ ਕੀਤਾ, ਕੰਮ ਕਰਾਂਗੇ, ਵਿਕਾਸ ਕੀਤਾ ਪਿੰਡ ਦਾ, ਪਹਿਲਾਂ ਵੀ ਵਿਕਾਸ ਕਰਾਂਗੇ, ਲੋਕਾਂ ਦੀ ਨਿਮਰਤਾ ਨਾਲ ਸੇਵਾ ਕੀਤੀ ਆ। ਤੇ ਗੁਰੂ ਮਹਾਰਾਜ ਮੂਹਰੇ ਅਰਦਾਸ ਇਹੀ ਕਰੀਏ ਕਿ ਸੱਚੇ ਪਾਤਸ਼ਾਹ ਤੂੰ ਮੈਨੂੰ ਬੜਾ ਵੱਡਾ ਅਹੁਦੇ ਬਖਸ਼ੇ ਆ ਤੇ ਹੁਣ ਵੀ ਤੂੰ ਮੈਨੂੰ ਸਰਪੰਚੀ ਬਖਸ਼ ਕੇ, ਪੰਚਾਇਤ ਬਖਸ਼ ਕੇ ਨਿਮਰਤਾ ਨਾਲ ਸੇਵਾ ਕਰਨ ਵਾਲਾ ਸੀ। ਆਪਾਂ ਵਿਰੋਧੀ ਨੂੰ ਕੀ ਕਹਿਣਾ, ਉਹਨੇ ਆਪ ਦਾ ਕੰਮ ਕਰਨਾ, ਆਪਾਂ ਆਪ ਦਾ ਕਰਨਾ, ਵਿਰੋਧ ਆਪਾਂ ਨੂੰ ਨਿੰਦ ਕੇ ਕੀ ਲੈਣਾ।
ਤੁਹਾਨੂੰ ਚੋਣ ਨਿਸ਼ਾਨ ਕੀ ਮਿਲਿਆ?
ਮੈਨੂੰ ਚੋਣ ਨਿਸ਼ਾਨ ਗੁਰੂ ਦੀ ਕਿਰਪਾ ਨਾਲ ਟਰੈਕਟਰ ਮਿਲਿਆ। ਮੇਰੇ ਸਾਰੇ ਨੌਜਵਾਨਾਂ ਦਾ ਸੀਗਾ ਮਨ ਦੀ ਭਾਵਨਾ, ਕੱਲ੍ਹ ਪਰਸੋਂ ਦੇ ਕਹਿੰਦੇ ਸੀ ਵੀ ਯਾਰ ਜੇ ਆਪਾਂ ਨੂੰ ਚੋਣ ਨਿਸ਼ਾਨ ਟਰੈਕਟਰ ਮਿਲ ਜੇ ਫੇਰ ਗੱਲ ਬਹੁਤ ਵਧੀਆ ਵਾ, ਕਿਉਂਕਿ ਨਵਾਂ ਟ੍ਰੈਂਡ ਆ, ਮੁੰਡਿਆਂ ਦੇ ਵਿੱਚ ਬੜਾ ਜੋਸ਼ ਹੁੰਦਾ। ਤੇ ਗੁਰੂ ਮਹਾਰਾਜ ਨੇ ਉਹ ਵੀ ਮੇਰੀ ਭਾਵਨਾ, ਮੇਰੇ ਸਾਥੀਆਂ ਦੀ ਭਾਵਨਾ ਪੂਰੀ ਕੀਤੀ, ਉਹਨੂੰ ਟਰੈਕਟਰ ਮਿਲਿਆ।
ਅੱਛਾ, ਆਖਰ ਦੇ ਵਿੱਚ ਜਿਹੜਾ ਕੋਈ ਸਵਾਲ ਮੈਂ ਤੁਹਾਨੂੰ ਨਹੀਂ ਕਰ ਸਕਿਆ, ਤੁਸੀਂ ਆਪਣੇ ਵੋਟਰਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਜੀ ਵੋਟਰਾਂ ਨੂੰ ਇਹੀ ਕਹਿਣਾ ਚਾਹਣਾ ਕਿ ਮੈਂ ਤੁਹਾਡਾ ਪਰਖਿਆ ਹੋਇਆ ਉਮੀਦਵਾਰ ਹਾਂ। ਮੈਂ ਹਮੇਸ਼ਾ ਸੇਵਾ ਦੇ ਵਿੱਚ ਸਮਰਪਿਤ ਰਿਹਾ ਵਾਂ। ਮੈਂ ਕਿਸੇ ਨੂੰ ਕਦੇ ਜਵਾਬ ਨਹੀਂ ਦਿੱਤਾ, ਮੈਂ ਆਪਦੇ ਵਿਰੋਧੀ ਨੂੰ ਵੀ ਕਦੇ ਉੱਚਾ ਨਹੀਂ ਬੋਲ ਕੇ ਦੇਖਿਆ। ਫਿਰ ਵੀ ਕਿਤੇ ਜਾਣੇ ਅਣਜਾਣੇ ਮੇਰੇ ਤੋਂ ਕਿਸੇ ਖਿਲਾਫ ਕਿਤੇ ਗੱਲ ਕੋਈ ਹੋ ਗਈ ਹੋਵੇ ਤਾਂ ਮੈਂ ਉਸ ਗੱਲ ਦੀ ਤੁਹਾਡੇ ਮਾਧਿਅਮ ਰਾਹੀਂ ਮਾਫੀ ਵੀ ਮੰਗਦਾ ਤੇ ਨਾਲ ਬੇਨਤੀ ਵੀ ਕਰਦਾ, ਯਾਰ ਅੱਗੇ ਮੈਨੂੰ ਮੌਕਾ ਦੇ ਕੇ ਦੇਖੋ ਤੇ ਤੁਸੀਂ ਇਸ ਗੱਲ ਦਾ ਅਹਿਸਾਸ ਕਰੋਗੇ ਕਿ ਅਸੀਂ ਸ- ਸਹੀ ਫੈਸਲਾ ਲਿਆ। ਜੇ ਤੁਸੀਂ ਪੰਦਰਾਂ ਅਕਤੂਬਰ ਨੂੰ ਚੋਣ ਨਿਸ਼ਾਨ ਟਰੈਕਟਰ ਤੇ ਤੇ ਮੇਰੇ ਮੈ- ਅੱਡੋ ਅੱਡੀ ਵਾਰਡਾਂ ਦੇ ਵਿੱਚ ਜਿਹੜੇ ਮੈਂਬਰ ਆ ਉਹਨਾਂ ਨੂੰ ਵੋਟਾਂ ਪਾਓਗੇ, ਮੇਰੀ ਪੰਚਾਇਤ ਬਣਾਓਗੇ, ਤਾਂ ਤੁਹਾਨੂੰ ਹਮੇਸ਼ਾ ਇਸ ਗੱਲ ਦੀ ਖੁਸ਼ੀ ਹੋਵੇਗੀ ਕਿ ਤੁਸੀਂ ਸਹੀ ਫੈਸਲਾ ਲਿਆ ਸੀ ਪੰਦਰਾਂ ਅਕਤੂਬਰ ਨੂੰ। ਤੇ ਪੰਜ ਸਾਲ ਅਸੀਂ, ਮੈਂ ਤੇ ਮੇਰੀ ਸਾਰੀ ਟੀਮ, ਜਿੱਥੇ ਪਿੰਡ ਦਾ ਵਿਕਾਸ ਕਰਾਂਗੇ, ਉੱਥੇ ਹਰ ਗਰੀਬ ਦੇ ਹਰ ਦੁੱਖ ਸੁੱਖ ਵਿੱਚ ਤੇ ਹਰ ਕੰਮ ਦੇ ਵਿੱਚ ਅਸੀਂ ਹਮੇਸ਼ਾ ਸਹਾਇਤਾ ਕਰਨ ਦੀ ਕੋਸ਼ਿਸ਼ ਕਰਾਂਗੇ। ਬੜੀ ਨਿਮਰਤਾ ਨਾਲ ਤੇ ਬੜੇ ਸਤਿਕਾਰ ਦੇ ਨਾਲ ਅਸੀਂ ਤੁਹਾਡੇ 'ਚ ਪੇਸ਼ ਹੋਵਾਂਗੇ।
ਇੱਕ ਕੁਐਸਚਨ ਆਖਰੀ, ਅ, ਤੁਹਾਡੇ ਕਈ ਮੈਂਬਰਾਂ ਦੇ ਸਹਿਮਤੀ ਵੀ ਹੋ ਚੁੱਕੀ ਹੈ?
ਹਾਂਜੀ, ਜਿੱਥੇ ਕੋਸ਼ਿਸ਼ ਮੈਂ ਕੀਤੀ ਆ।
ਕਿੰਨੇ ਮੈਂਬਰ ਬਣ ਗਏ?
ਤਕਰੀਬਨ ਚਾਰ ਮੈਂਬਰਾਂ ਤੇ ਸਹਿਮਤੀ ਹੋਈ ਆ। ਸੋ ਮੈਂ ਤਾਂ ਬਹੁਤ ਕੋਸ਼ਿਸ਼ ਕੀਤੀ ਸੀ ਕਿ ਪਿੰਡ ਨੂੰ ਵੀ ਅੱਗੇ ਦੀ ਤੁਸੀਂ ਮੌਕਾ ਦੇ ਦਿਓ, ਪਰ ਜੋ ਗੁਰੂ ਦਾ ਹੁਕਮ ਆ। ਇਹ ਵੀ ਵਧੀਆ ਗੱਲ ਆ, ਚੋਣ ਲੜ ਕੇ ਵੀ ਫਿਰ ਲੋਕਾਂ ਦਾ ਫੈਸਲਾ ਕਬੂਲਿਆ, ਬੜਾ ਆਨੰਦ ਆਉਂਦਾ ਉਹਦੇ 'ਚ ਵੀ। ਤੁਹਾਨੂੰ ਜਦੋਂ ਲੋਕ ਤੁਹਾਨੂੰ ਚੁਣਦੇ ਆ ਤੇ ਫਿਰ ਤੁਹਾਡਾ ਮਨ ਹੋਰ ਵੀ ਵੱਧ ਕੰਮ ਕਰਨ ਨੂੰ ਲੱਗਦਾ।
ਚਲੋ ਚੰਦ ਸਿੰਘ ਜੀ, ਇਹ ਤੁਹਾਡੀਆਂ ਗੱਲਾਂ ਬਾਤਾਂ ਆਪਣੇ ਸਾਰੇ ਅ, ਦਰਸ਼ਕਾਂ ਨੇ, ਵੋਟਰਾਂ ਨੇ ਇਹ ਸੁਣ ਲੈਣੀਆਂ, ਦੇਖ ਲੈਣੀਆਂ, ਤੇ ਜੋ ਤੁਸੀਂ ਗੱਲਾਂ ਕੀਆਂ ਉਹ ਉਹਨਾਂ ਨੂੰ ਵਾਚਣਗੇ, ਸਾਰਾ ਕੁਝ ਕਰਨਗੇ ਤੇ ਕਿਹਨੂੰ ਉਹਨਾਂ ਨੇ ਸਮਰਥਨ ਦੇਣਾ ਉਹ ਦੇਣਗੇ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਚੈਨਲ ਦੇ ਰਾਹੀਂ ਆਪਣੀ ਗੱਲ ਰੱਖੀ ਆ, ਤੇ ਹੁਣ ਮੈਂ ਉਮੀਦ ਕਰਦਾ ਵੀ ਤੁਸੀਂ ਆਪਣੇ ਚੋਣ ਨਿਸ਼ਾਨ ਟਰੈਕਟਰ ਤੇ ਬੈਠ ਕੇ ਆਪਣਾ ਚੋਣ ਪ੍ਰਚਾਰ ਕਰੋ ਜੀ।
ਧੰਨਵਾਦ ਜੀ। ਧੰਨਵਾਦ ਜੀ, ਗੁਰੂ ਕਿਰਪਾ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।